ਇਹ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਦਿੱਲੀ ਦੇ ISBT ਦੀਆਂ ਨੇ, ਜਿੱਥੇ ਇੱਕ ਬੱਸ ਕਿਸ ਤਰੀਕੇ ਦੇ ਨਾਲ ਧੂ ਧੂ ਕੇ ਸੜ ਰਹੀ ਹੈ। UTC Uttarakhand transport corporation ਦੀ ਇਹ ਬੱਸ ਹੈ, ਉੱਤਰਾਖੰਡ ਦੀ ਇਹ ਬੱਸ ਹੈ ਔਰ ਇਹ ਜੇਕਰ ਗੱਲ ਕਰੀਏ ਤਾਂ ਰਿਸ਼ੀਕੇਸ਼ ਡਿਪੂ ਦੀ ਬੱਸ ਹੈ। ਬੀਤੇ ਦਿਨੀ ਰਿਸ਼ੀਕੇਸ਼ ਤੋਂ ਚੱਲ ਕੇ ਦਿੱਲੀ ਵਿੱਚ ਆਈ ਸੀ, ਬੜੇ ਚੰਗੇ ਤਰੀਕੇ ਦੇ ਨਾਲ ਆਈ ਹੈ, ਕੋਈ ਵੀ ਖਰਾਬੀ ਨਹੀਂ ਹੋਈ ਔਰ ਜਿਵੇਂ ਹੀ ਸਾਰੀਆਂ ਸਵਾਰੀਆਂ ਉਤਰਦੀਆਂ ਨੇ, ਇਸ ਬੱਸ ਦਾ ਡਰਾਈਵਰ ਔਰ ਕੰਡਕਟਰ ਇਸ ਨੂੰ ਇੱਕ ਸਾਈਡ ਤੇ ਲਗਾ ਦਿੰਦੇ ਨੇ, ਤਾਂ ਕੁਝ ਹੀ ਦੇਰ ਦੇ ਬਾਅਦ ਇਸ ਬੱਸ ਦੇ ਵਿੱਚ ਇੱਕ ਚਿੰਗਿਆੜੀ ਨਿਕਲਦੀ ਹੈ, ਜਿਸ ਦੀ ਸੂਚਨਾ ਉੱਚ ਅਧਿਕਾਰੀਆਂ ਨੂੰ ਦਿੱਤੀ ਜਾਂਦੀ ਹੈ ਔਰ ਜਿੰਨੀ ਦੇਰ ਦੇ ਵਿੱਚ ਇਹ ਸੂਚਨਾ ਦਿੱਤੀ ਜਾਂਦੀ ਹੈ, ਉਨੀ ਦੇਰ ਦੇ ਵਿੱਚ ਇਹ ਪੂਰੀ ਬੱਸ ਅੱਗ ਦਾ ਗੋਲਾ ਬਣ ਜਾਂਦੀ ਹੈ। ਔਰ ਤਸਵੀਰਾਂ ਤੁਸੀਂ ਦੇਖ ਵੀ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਬੱਸ ਪੂਰੇ ਤਰੀਕੇ ਦੇ ਨਾਲ ਸੜ ਚੁੱਕੀ ਹੈ ਜਦੋਂ ਬੱਸ ਨੂੰ ਅੱਗ ਲੱਗਦੀ ਹੈ। ਪਰ ਗਨੀਮਤ ਇਹ ਰਹੀ ਹੈ ਕਿ ਬੱਸ ਦੇ ਵਿੱਚ ਉਸ ਵੇਲੇ ਕੋਈ ਵੀ ਸਵਾਰੀ ਨਹੀਂ ਹੁੰਦੀ। ਹਾਂ, ਜੇਕਰ ਥੋੜੀ ਦੇਰ ਹੋਰ ਹੋ ਜਾਂਦੀ ਤਾਂ ਹੋਰ ਵੀ ਵੱਡਾ ਹਾਦਸਾ ਹੋ ਸਕਦਾ ਸੀ, ਕਿਉਂ ਰਿਸ਼ੀਕੇਸ਼ ਤੋਂ ਚੱਲ ਕੇ ਜਿਵੇਂ ਹੀ ਦਿੱਲੀ ਆਈ, ਕੁਝ ਘੰਟੇ ਦਾ ਇਹਦਾ ਇਸ ਥਾਂ ਦੇ ਉੱਤੇ ਸਟੇ ਸੀਗਾ, ਉਸ ਤੋਂ ਕੁਝ ਦੇਰ ਬਾਅਦ ਵਾਪਸ ਦਿੱਲੀ ਤੋਂ ਰਿਸ਼ੀਕੇਸ਼ ਨੂੰ ਜਾਣਾ ਸੀ, ਲੇਕਿਨ ਰਿਸ਼ੀਕੇਸ਼ ਜਾਣ ਤੋਂ ਪਹਿਲਾਂ ਹੀ ਇਸ ਬੱਸ ਦੇ ਵਿੱਚ ਅੱਗ ਲੱਗ ਜਾਂਦੀ ਹੈ ਔਰ ਪੂਰੀ ਬੱਸ ਸੜ ਕੇ ਸੁਆਹ ਹੋ ਜਾਂਦੀ ਹੈ। ਜੇਕਰ ਸਵਾਰੀਆਂ ਬੈਠੀਆਂ ਹੁੰਦੀਆਂ, ਅਫੜਾ ਤਫੜੀ ਦਾ ਮਾਹੌਲ ਬਣ ਸਕਦਾ ਸੀ, ਸੱਟ ਪੇਟ ਲੱਗ ਸਕਦੀ ਸੀ ਤੇ ਕਿਸੇ ਦਾ ਜਾਨੀ ਜਾਂ ਫਿਰ ਮਾਲੀ ਨੁਕਸਾਨ ਹੋ ਸਕਦਾ ਸੀ। ਪਰ ਸ਼ੁਕਰ ਹੈ ਪ੍ਰਮਾਤਮਾ ਦਾ ਕਿ ਬੱਸ ਦੇ ਵਿੱਚ ਕੋਈ ਵੀ ਸਵਾਰੀ ਨਹੀਂ ਸੀ, ਇਸ ਕਰਕੇ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਸਿਰਫ ਔਰ ਸਿਰਫ ਮਾਲੀ ਨੁਕਸਾਨ ਇਸ ਬੱਸ ਦਾ ਔਰ ਮਹਿਕਮੇ ਦਾ ਹੋਇਆ, ਕਿਉਂਕਿ ਪੂਰੀ ਬੱਸ ਸੜ ਕੇ ਸੁਆਹ ਹੋ ਚੁੱਕੀ ਹੈ। ਤਾਂ ਤਸਵੀਰਾਂ ਤੁਹਾਡੇ ਸਾਹਮਣੇ ਨੇ ਦਿੱਲੀ ISBT ਦੀਆਂ, ਕਸ਼ਮੀਰੀ ਗੇਟ ਤੋਂ ਇਹ ਤਸਵੀਰਾਂ ਦਿਖਾ ਰਹੇ ਹਾਂ। ਬੱਸ ਕਿਸ ਤਰੀਕੇ ਦੇ ਨਾਲ ਧੂ ਧੂ ਕੇ ਪੂਰੇ ਤਰੀਕੇ ਦੇ ਨਾਲ ਸੜ ਕੇ ਸੁਆਹ ਹੋ ਗਈ ਹੈ। ਬੱਸ ਦੇ ਵਿੱਚ ਕੋਈ ਵੀ ਸਵਾਰੀ ਨਹੀਂ ਸੀ। ਕੁਝ ਸਮੇਂ ਬਾਅਦ ਹੀ ਇਸ ਬੱਸ ਨੇ ਦਿੱਲੀ ਤੋਂ ਵਾਪਸ ਰਿਸ਼ੀਕੇਸ਼ ਲਈ ਜਾਣਾ ਸੀਗਾ, ਲੇਕਿਨ ਉਸ ਤੋਂ ਪਹਿਲਾਂ ਹੀ ਇਸ ਬੱਸ ਨੂੰ ਅੱਗ ਲੱਗ ਜਾਂਦੀ ਹੈ। ਉੱਚ ਅਧਿਕਾਰੀਆਂ ਨੂੰ ਸੂਚਨਾ ਵੀ ਦਿੱਤੀ ਜਾਂਦੀ ਹੈ। ਖੈਰ, ਜਿਹੜੀ ਹੁਣ ਤੱਕ ਦੀ ਇਨਫੋਰਮੇਸ਼ਨ ਮਿਲੀ ਹੈ, ਉਹ ਇਹੀ ਹੈ ਕਿ ਇਹ ਜਿਹੜੀ ਅੱਗ ਹੈ ਸ਼ਾਰਟ ਸਰਕਟ ਦੇ ਨਾਲ ਹੋਈ ਹੈ। ਹਾਲਾਂਕਿ ਇਸ ਦੀ ਹਲੇ ਪੂਰੇ ਮੁਕੰਮਲ ਤੌਰ ਤੇ ਜਾਂਚ ਹੋਵੇਗੀ ਔਰ ਜਾਂਚ ਤੋਂ ਬਾਅਦ ਹੀ ਅਸਲ ਕਾਰਨ ਪਤਾ ਚੱਲੇਗਾ ਕਿ ਬੱਸ ਦੇ ਵਿੱਚ ਕਿਸੇ ਨੇ ਕੋਈ ਛੇੜਖਾਨੀ ਕੀਤੀ ਹੈ ਜਾਂ ਵਾਕਈ ਇਹ ਇੱਕ ਅਚਾਨਕ ਅਚਨਚੇਤ ਅੱਗ ਲੱਗ ਗਈ ਹੈ ਤੇ ਜਿਸ ਦੇ ਕਾਰਨ ਇੰਨਾ ਵੱਡਾ ਨੁਕਸਾਨ ਹੋਇਆ ਹੈ।